ਤੇ ਬਾਬਿਓ, ਕੀ ਹਾਲ ਚਾਲ ਨੇ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਘੈਂਟ ਜਿਹੇ ਵਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਚੱਲੇ ਹਾਂ ਜੀ ਆਪਾਂ ਫਿਰ ਤੋਂ ਗੁਰਦਾਸਪੁਰ। ਕੰਮ ਸਾਨੂੰ ਹੈਗਾ ਵਾ ਜੀ ਇੱਕ ਕਰਨਵੀਰ ਦੀ ਫੋਟੋ ਕਰਾਉਣੀ ਆ ਵੀ ਲਾਇਸੈਂਸ ਦੀ। ਤੇ ਬਾਕੀ ਬੰਟੀ ਵੀਰ ਦੀ ਲੁੱਕ ਚੈੱਕ ਕਰੋ। ਤੇ ਬਸ ਹੁਣ ਚੱਲਦੇ ਆ, ਤੁਸੀਂ ਵਲੌਗ ਨਾਲ ਜੁੜੇ ਰਹੋ। ਵਧੀਆ ਲੱਗੂਗਾ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਹੁਣ ਚੱਲਦੇ ਆ ਭਾਜੀ, ਚਲੋ ਜਾਣ ਦਿਓ। ਬੈਠੋ, ਚਲੋ। ਅੱਜ ਬੰਟੀ ਵੀਰ ਦੀ ਬਹੁਤ ਜ਼ਿਆਦਾ ਡਹਿਲ ਪੈਣ ਡਈ ਆ ਨਾ, ਅੱਜ ਕੋ ਕਰੂ ਬੰਟੀ।
ਕਰਨਾ ਕੀ, ਫੋਟੋ ਕਰਾਉਣੀ ਤੇਰੀ। ਕਿੱਥੇ ਜਾਣਾ ਵਾ?
ਕਿੱਦਾਂ ਜਾ ਰਹੇ ਹੋ? ਟਿੱਪਰ ਬੰਦ ਕਰੋ ਨਾ ਫਿਰ।
ਹੋਰ ਕਿਆ ਨੰਬਰ ਆਏਗਾ? ਨਹੀਂ ਨਹੀਂ, ਅਸੀਂ ਤਾਂ ਸੈਰ ਤੇ ਕਰਨ।
ਅਸੀਂ ਸਾਈਡ ਤੇ ਕਰਨ ਲੱਗੇ।
ਲੈ ਜਾਓ ਤੁਸੀਂ ਖੜਨਾ ਤੇ।
ਕਰਨਾ ਨਹੀਂ, ਨਹੀਂ ਨਹੀਂ, ਅਸੀਂ ਸਾਈਡ ਤੇ ਕਰਨ ਲੱਗੇ।
ਲੈ ਜਾਓ ਤੁਸੀਂ। ਲੈ ਜਾਓ ਖੜਨਾ ਤੇ ਤੁਸੀਂ। ਹਾਂ, ਇੱਥੇ ਬੈਠੋ।
ਉਹ ਬਾਬੇ, ਹੁਣੇ ਜਾਣ ਨਹੀਂ ਰਾਹ ਸਾਨੂੰ ਮਿਲ ਗਿਆ ਵਾ ਬੱਸੂ। ਉਹ ਮੋਟਰਸਾਈਕਲ ਥੱਲੇ ਆ ਲੱਗਾ ਸੀ, ਇਸ ਕਰਕੇ ਨੂੰ ਹੁਣ ਸਾਈਡ ਤੇ ਕਰਦੇ ਆ ਕਿਤੇ। ਬੰਟੀ ਭਾਜੀ, ਸੁੱਟ ਦੋ ਗਾੜੀ।
ਲੈ ਆਵਾਂ ਫੇਰ ਇੱਧਰ।
ਉਹ ਦੂਰ ਜੇ ਸੁੱਟਦੇ ਨਾ ਕਰਕੇ।
ਸਾਲਾ ਉਹ ਕਿਰਪਾਨਾਂ ਜੀਆਂ ਕੱਢਣ ਡਿਆ ਈ।
ਉਹ ਮਾਮਾ ਪੈਰ ਆ ਉਹਦੇ।
ਚੱਲ ਚੱਲ, ਉਧਰ ਮਾਰ ਮਾਰ। ਕਰਨਾ ਭਾ ਲੈ ਆ।
ਚਲੋ ਬੋ ਬੋ।
ਹੋਰ ਹੋਰ
ਓ ਬਾਬਿਓ, ਹੁਣ ਅੰਕਲ ਹੁਣੀ ਲੈ ਚੱਲੇ ਆ। ਜਾਨ ਬਾਜੂਗੀ ਇਹਦੀ ਵਿਚਾਰੇ ਦੀ।
ਉਹਨੇ ਨਿਕਲ ਜਾਣਾ ਈ।
ਚੱਲੀਏ ਫਿਰ। ਚੰਗਾ ਅੰਕਲ ਜੀ, ਲੈ ਆਇਓ।
ਲੈ ਜਾਓ, ਲੈ ਜਾਓ।
ਚਲੋ ਲੋ ਬਾਬੇ, ਹੁਣ ਫੇਰ ਤੋਂ ਚੱਲਦੇ ਆ। ਅਸੀਂ ਨਾ ਜਾਣ ਡੇ ਮੋਟਰਸਾਈਕਲ ਤੇ, ਤੁਹਾਡੇ ਮੋਟਰਸਾਈਕਲ ਗਾੜੀ ਆ ਲੱਗਾ ਸੀ, ਸਾਨੂੰ ਤਾਂ ਪਤਾ ਲੱਗ ਗਿਆ। ਬਾਕੀ ਹੁਣ ਫੇਰ ਤੋਂ ਚੱਲਦੇ ਆਂ ਵੀ। ਲੋ ਬਾਬੇ, ਨਹਿਰ ਤੇ ਪਹੁੰਚ ਚੁੱਕੇ ਆ।
ਆਣਾ ਈ।
ਲੋ ਵੀ ਮਿੱਤਰੋ, ਕਹਿੰਦੇ ਫਾਈਨਲੀ ਗੁਰਦਾਸਪੁਰ ਪਹੁੰਚ ਚੁੱਕੇ ਆ। ਭਾਜੀ, ਹੋਰ ਕਿੰਨਾ ਕੁ ਰਹਿ ਗਿਆ?
ਹੈਂ? ਲਓ ਬਾਬੇ, ਥੋੜਾ ਕੁ ਹੋਰ ਰਹਿ ਗਿਆ ਵਾ ਜਿੱਥੇ ਫੋਟੋ ਹੋਣੀ ਆ। ਬਸ ਤੁਸੀਂ ਵਲੋਗ ਨਾਲ ਜੁੜੇ ਰਹੋ। ਜਹਾਜ਼ ਚੌਂਕ ਚ ਪਹੁੰਚ ਚੁੱਕੇ ਆ। ਹੁਣ ਇੱਥੋਂ ਬਸ ਥੋੜਾ ਕੁ ਹੋਰ ਰਹਿ ਗਿਆ ਵਾ ਗਾੜੀ। ਬਸ ਤੁਹਾਨੂੰ ਮਿਲਦੇ ਆ ਫਿਰ ਉੱਥੇ ਜਾ ਕੇ। ਹਾਂਜੀ ਤੇ ਮਿੱਤਰੋ, ਤੁਸੀਂ ਜਿਹੜੇ ਪਾਰਟ ਵੇਖ ਕੇ ਆਏ ਹੋ ਉਹ ਸਾਰੇ ਕੱਲ ਦੇ। ਅੱਜ ਫੇਰ ਦੁਬਾਰਾ ਤੋਂ ਵਲੋਗ ਸਟਾਰਟ ਹੋਣ ਡਿਆ ਵਾ। ਯਾਰ ਕੱਲ ਦੱਸਾਂ ਕੀ ਆ, ਲਾਇਸੈਂਸ ਵਾਲਾ ਕੰਮ ਨਹੀਂ ਹੋ ਸਕਿਆ, ਇਸ ਕਰਕੇ ਮੈਂ ਅੱਜ ਦੁਬਾਰਾ ਤੋਂ ਆਏ ਆ ਫੇਰ ਲਾਇਸੈਂਸ ਦੀ ਫੋਟੋ ਕਰਾਉਣ। ਬਾਕੀ ਇੱਧਰ ਫਿਰਨ ਡਿਆ ਵਾ ਮੈਂ। ਅੱਜ ਬੰਟੀ ਵੀਰ ਵੀ ਨਹੀਂ ਆਇਆ ਨਾਲ, ਉਹ ਚੱਲ ਗਿਆ ਵਾ ਕੰਮ ਤੇ। ਕੱਲ ਯਾਰ ਮੈਂ ਵਲੋਗ ਸਾਰਾ ਤਾਂ ਨਹੀਂ ਬਣਾਇਆ ਕਿਉਂਕਿ ਕੰਮ ਥੋੜਾ ਨਾ ਕੈਂਸਲ ਹੋ ਗਿਆ ਸੀ, ਇਸ ਕਰਕੇ ਉਹਦੇ ਪਾਰਟ ਨਹੀਂ ਬਣਾ ਸਕਿਆ ਮੈਂ ਤੇ ਦੁਬਾਰਾ ਤੋਂ ਡਿਆ ਵਾ ਵਲੋਗ ਬਣਾਉਣ। ਬਾਕੀ ਕਰਨ ਵੀਰ ਗਿਆ ਅੰਦਰ ਫੋਟੋ ਕਰਾਉਣ। ਚੈੱਕ ਕਰੋ ਇੱਧਰ ਟਰਾਈ ਹੁੰਦੀ ਹੈ ਇੱਥੇ ਲਾਇਸੈਂਸ ਦੀ। ਲਓ ਬਾਬਿਓ, ਫੋਟੋ ਹੋ ਗਈ ਆ, ਹੁਣ ਕਰਨ ਵੀਰ ਆ ਗਿਆ ਵਾਪਸ। ਭਾਜੀ ਕੱਲ ਨਹੀਂ ਹੋ ਸਕਿਆ। ਨਵੈਰ ਪੰਨੂ ਭਾਜੀ ਲੱਗਣ ਦੇ ਅੱਜ ਫੇਰ ਤੋਂ। ਲੋ ਮਿੱਤਰੋ, ਹੁਣ ਚੱਲਦੇ ਆ ਫੇਰ ਵਾਪਸ। ਹੁਣ ਭਾਜੀ ਕਿੱਥੇ ਜਾਣਾ?
ਟਰੈਕ 'ਚ ਮਤਲਬ ਜਿੱਥੇ ਟਰਾਈ ਹੁੰਦੀ ਮੋਟਰਸਾਈਕਲ ਦੀ, ਉਹ ਵੀ ਤੁਹਾਨੂੰ ਵਿਖਾ ਲਾਂਗੇ।
ਵਿਖਾਤਾ ਵਾ ਮੈਂ ਕਿਹਾ ਇੱਥੇ ਟਰਾਈ ਹੁੰਦੀ ਆ।
ਇੰਨਾ ਘੈਂਟ ਆਉਣ ਡਿਆ ਮਾਂ।
ਆਹੋ ਵਧੀਆ ਡਿਆ ਏਦਾਂ। ਬਾਅਦ 'ਚ ਭਾਵੇਂ ਹੋਰ ਤਰ੍ਹਾਂ ਦੀ ਹੋ ਜਾਏ ਨਾ। ਬੜਾ ਵਧੀਆ ਵੀ ਹੋਣਾ। ਚੱਲੀਏ ਫਿਰ। ਉਹ ਕਰਨ ਭਾਜੀ ਹੁਣ ਲਾਇਸੈਂਸ ਦੀ ਟਰਾਈ ਦੇਣਗੇ।
ਕਰ ਬੰਦ ਕਰ।
ਭਾਜੀ ਹੋ ਗਾੜੀ ਨੂੰ ਕਮਾ ਵਾਲਾ do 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 do. ਗਲਤ ਹੈ। ਓ ਭਰਾ ਫੇਰ ਭਾਜੀ ਇੱਕ ਵਾਰੀ ਫੇਰ। ਬਾਬੇ ਹੁਣ fish park 'ਚ ਜਾਵਾਂਗੇ ਘੁੰਮਣ। ਚੱਲੀਏ ਭਾਜੀ। ਅੱਜ ਨਵੈਰ ਪੰਨੂ ਲੱਗਣ ਡਿਆ ਵੀਰ ਸਾਡਾ ਫੇਰ। ਲਓ ਬਾਬੇ ਪਹੁੰਚ ਚੁੱਕੇ ਆ fish park 'ਚ। ਅੰਦਰ ਹੀ ਜਾਣ ਦੇਣੇ ਕਿ ਨਹੀਂ ਤੇ ਲਾ ਲਾ ਇੱਥੇ।
ਹਾਂ।
ਹਾਂ ਅੰਕਲ ਜੀ ਗੁੱਸੇ ਕਿ ਨਹੀਂ ਹੁੰਦੇ ਅੰਦਰ ਮੋਟਰਸਾਈਕਲ ਖੜਨ ਤੋਂ?
ਇਹ ਕਿੱਥੇ
ਮੋਟਰਸਾਈਕਲ ਖੜਨ ਤੋਂ ਅੰਦਰ ਗੁੱਸੇ ਕਿ ਨਹੀਂ ਹੁੰਦੇ? ਲਓ ਬਾਬਿਓ fish park 'ਚ ਹੁਣ ਪਹੁੰਚ ਚੁੱਕੇ ਆ। ਬਸ ਹੁਣ ਜਾਣ ਡੇ ਅੱਗੇ। ਯੈਸ ਆ ਗਿਆ। ਲਿਆ ਇਹ ਵੀਡੀਓ ਬਣਾਵਾਂ ਕੋਈ। ਉਹ ਉੱਥੇ ਗਾੜੀ ਜਾਣ ਤੇ ਤੈਨੂੰ ਵਿਖਾਲਦਾ ਕੋਈ ਚੀਜ਼। ਲਓ ਬਾਬੇ ਬਹੁਤ ਹੀ ਵਧੀਆ ਪਾਰਕ ਆ ਇਹ।
ਲਓ ਭਾਜੀ, ਹੁਣ ਝੂਟੇ ਲਵਾਂ ਮੈਂ ਇੱਥੇ।
ਚਲਾ ਲੈ।
ਭਾਜੀ, ਮੇਰੀ ਵਾਚ ਦਿਓ ਪਹਿਲਾਂ, ਥੋੜਾ ਟਾਈਮ ਤੁਸੀਂ ਵੇਖਣਾ ਪੈਂਦਾ ਟਾਈਮ। ਭਾਈ ਗਾਇਸ, ਕਮੈਂਟ ਕਰਕੇ ਜਰੂਰ ਦੱਸਿਓ ਮੈਂ ਕਿੱਦਾਂ ਦਾ ਲੱਗਦਾ ਪੱਗ ਦੇ ਵਿੱਚ। ਜੇ ਵਧੀਆ ਲੱਗਦਾ ਵਾ ਤੇ ਮੈਂ ਬੰਨਿਆ ਕਰੂੰਗਾ, ਜੇ ਨਹੀਂ ਲੱਗਦਾ ਤੇ ਫਿਰ ਮੈਂ ਨਹੀਂ ਬੰਨਿਆ ਕਰੂੰ।
ਓਕੇ ਵੀਰ ਜੀ। ਬਾਬੇ ਹੁਣ ਝੂਟੇ ਲੈਣ ਦੇ ਭਾਜੀ ਹੁਣੀ। ਚੱਲ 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 ਚਲਾ ਗਾੜੀ ਨੂੰ ਜਾਣ ਦੇ, ਗਾੜੀ ਜਾਂਦੇ ਆ ਤੈਨੂੰ ਉੱਥੇ ਵਿਖਾ ਦਾਂਗੇ।
ਲੋ ਬਾਬਿਓ, ਇੱਥੇ ਤੇ ਕੰਮ ਖਰਾਬ ਹੀ ਲੱਗਣ ਡਿਆ। ਉਧਰੋਂ ਜਾਂਦੇ ਆ ਜਾਂ ਫਿਰ ਚੱਲ ਆਜਾ ਵੇਖ ਲੈਂਦੇ। ਲੋ ਬਾਬਿਓ, ਮੀਂਹ ਪੈ ਕੇ ਹਟਿਆ ਵਾ, ਇਸ ਕਰਕੇ ਬਹੁਤ ਜ਼ਿਆਦਾ ਪਾਣੀ ਆ। ਕੱਲ ਜਦੋਂ ਆਪਾਂ ਆਏ ਉਦੋਂ ਨਹੀਂ ਹੈਗਾ, ਜਦੋਂ ਬੰਟੀ ਭਾਈ ਹੋਣੀ ਨਾਲ ਹੀ। ਅੱਜ ਬੰਟੀ ਵੀਰ ਕੰਮ ਤੇ ਚੱਲ ਗਿਆ ਵਾ। ਬਈ ਆਹ ਫੜੀ ਯਾਰ ਮੜਿਆ।
ਬੰਟੀ ਭਾਈ।
ਬਾਬਿਓ, ਹੁਣ fish park ਦੀ ਮਸ਼ਹੂਰ ਚੀਜ਼ ਵਿਖਾਲਣ ਲੱਗੇ ਤੁਹਾਨੂੰ, ਮੱਛੀਆਂ ਗਾੜੀ ਜਾ ਕੇ। ਤੁਸੀਂ ਵਲੋਗ ਨਾਲ ਜੁੜੇ ਰਹੋ ਬਸ। ਭਾਜੀ, ਬਹੁਤ ਤੁਹਾਡੀ ਡੈਲ ਪੈਣ ਡਈ।
ਡਿਆਲੇ ਨਵਾਰ ਪੰਨੂ ਲੱਗਣ ਡਿਆ ਹੁਣ।
ਲਓ ਬਾਬਿਓ, ਹੁਣ ਤੁਹਾਨੂੰ ਵਿਖਾਲਣ ਲੱਗੇ ਆ ਇੱਥੇ ਦੀ ਮਸ਼ਹੂਰ ਚੀਜ਼। ਕਰਨਾ ਆ ਓਏ।
हेलो गाइस, आज हम आए हैं गुरदासपुर में घूमने।
ਲਓ ਬਾਬਿਓ, ਚੈੱਕ ਕਰੋ ਇੱਧਰ।
ਬੰਟੀ ਹੁੰਦਾ ਯਾਰ, ਹੱਥ ਹੋਣੀ ਸੀ ਪੂਰੀ।
ਓਏ ਤੇਰਾ ਭਲਾ ਹੋਏ, ਠੇਡਾ ਲੱਗੀ ਆ। ਪਹਿਲਾਂ ਵਧੀਆ ਸੀ ਜਦੋਂ ਨਵੀਆਂ ਨਵੀਆਂ ਬਣੀਆਂ ਬਣਨ।
ਉਹ ਤੇਰਾ ਤੇ ਜਿੱਬੇ ਵੱਡੇ ਉਹਦੇ ਚ ਪਾਉਣ।
ਫੋਲਟ ਕਰ ਪਾਉਂਦਾ ਮੈਂ ਫਿਰ। ਲਓ ਬਾਬਿਓ, ਚੈੱਕ ਕਰੋ, ਫੁੱਲ ਘੈਂਟ ਵਾ ਚੀਜ਼ ਬਣੀ ਇੱਥੇ। ਇੱਧਰੋਂ ਘੁੰਮ ਲਿਆ ਵਾ, ਹੁਣ ਬਸ ਇੱਧਰ ਨੂੰ ਜਾਣੇ ਆ ਮਾਸਾ। ਭਾਜੀ, ਅਬ ਕਹਾਂ ਜਾਏਂਗੇ ਹਮ?
ਇੱਥੇ ਬਣਾ ਮੇਰੀ ਵੀਡੀਓ।
ਇੱਥੇ ਵਿੱਚ ਜੇ ਬਣਾਉਂਦੇ ਕੋਈ ਰੀਲ ਹਨਾ, ਵਧੀਆ ਲੱਗਣੀ। ਓ ਭਾਈ ਸਾਹਿਬ, ਬਹੁਤ ਖਤਰੇ ਵਾਲਾ ਕੰਮ ਹੈ ਭਾਈ। ਚੱਲ ਆ ਫਿਰ। ਲਓ ਬਾਬਿਓ, ਇਹਦੇ ਵਿੱਚੋਂ ਦੀ ਹੁਣ ਜਾਣ ਲੱਗੇ ਆ। ਇਹ ਚ ਬਣਾਈ ਆ ਭਾਜੀ, ਨਹੀਂ ਤੇ ਕੋਈ ਰੀਲ
ਨਹੀਂ,
ਨਹੀਂ ਜੀ। ਇਹ ਲਾ ਉੱਧਰੋਂ ਆ ਗਏ ਆ ਵੀ, ਹੁਣ ਬਸ ਚੱਲੇ ਭਾਜੀ।
ਬਣਦੀ ਨਹੀਂ।
ਝੂਲੇ ਲਾਓਗੇ ਤੁਸੀਂ?
ਝੂਟੇ ਬਣਾਵਾਂਗੇ, ਉਹ ਪਹਿਲਾਂ ਹੀ ਅਗਲੇ ਗੱਲਾਂ ਕਰਨ ਦੇ ਆ। ਉਧਰ ਵਿਖਾ ਦੇ ਮਾਰਾ ਨਾ।
ਖੇਦੀ ਪ੍ਰਾਈਵੇਟ ਗੱਲਾਂ ਜਿਹੜੀਆਂ ਚੀਜ਼ਾਂ ਅਸੀਂ ਨਹੀਂ ਵਿਖਾ ਸਕਦੇ, ਇਸ ਕਰਕੇ ਸਾਨੂੰ ਜਾਣਾ ਪੈਣਾ ਇਹਦੀ।
ਬਹੁਤ ਇੱਥੇ ਨਾ fish park 'ਚ ਨਾ ਬਹੁਤ ਜ਼ਿਆਦੀਆਂ ਪ੍ਰਾਈਵੇਟ ਚੀਜ਼ਾਂ ਆਉਂਦੀਆਂ ਵਾ, ਇਸ ਕਰਕੇ ਅਸੀਂ ਝੂਟੇ ਇੱਥੇ ਲਵਾਂਗੇ।
ਜ਼ਿਆਦਾ ਨਹੀਂ ਲੈਣੇ।
ਸਾਲਾ ਬੰਟੀ ਹੁੰਦਾ ਬੜੀ ਆਪਣੀ।
ਸਹੀ ਗੱਲ। ਕੀਤੇ ਲੈਣੇ ਤੁਸੀਂ ਝੂਟੇ ਹੁਣ?
ਭਾਈ ਹੁਣ ਮੈਨੂੰ ਚੋਇਸ ਨਹੀਂ ਆਉਣ ਡਿਆ ਕਿੱਥੇ ਲਵਾਂ ਝੂਟੇ।
ਬਹੁਤ ਜ਼ਿਆਦੇ ਆ।
ਪੰਘੂੜੇ ਬਹੁਤ ਜ਼ਿਆਦੇ ਆ।
ਰਹਿਣ ਦੇ ਯਾਰ, ਚੱਲੀਏ ਗਾਂਹ।
ਚੱਲੀਏ ਏਦਾਂ ਹੀ।
ਚੱਲ।
ਗਾਇਸ ਪਿੱਛੇ ਹੋ।
ਲਓ, ਉਹ ਚੱਲ ਕਰ ਮਾਮਾ, ਚੱਲੀਏ।
ਗਾਇਸ
ਇਹ ਵਾਲਾ ਕੈਂਸਲ, ਇਹ ਵਾਲਾ ਕੈਂਸਲ ਹੈ।
ਹਾਂ।
ਉਹ ਤੇਰੀ ਭੈਣ।
हेलो गाइस, आज हम बहुत तेज साइकिल घुमा रहे हैं।
ਆਈ ਬਹੁਤ ਹੀ ਵਧੀਆ।
ਭਾਜੀ, ਅਸੀਂ ਏਦਾਂ ਪਿੰਡ ਚੱਲ ਜਾਣਾ ਵਾ।
ਤੁਸੀਂ ਜਾ ਇੱਥੇ ਪਿੰਡ, ਮੈਂ ਮੋਟਰਸਾਈਕਲ ਲੈ ਕੇ ਆਉਣਾ।
ਚਲੋ, ਮੋਟਰਸਾਈਕਲ ਲੈ ਆਇਓ ਤਾਂ ਮੈਂ ਪਿੰਡ ਚੱਲ ਜਾਂਦੇ।
ਹੋਰ ਭਾਜੀ, ਹੋਰ ਕੀ ਕਰਨਾ? ਬਸ ਪੱਗ ਜੀ ਸੈੱਟ ਕਰਕੇ ਫੇਰ ਹੋ। ਅਬ ਇੱਥੇ ਇੱਕ ਰੀਲ ਬਣਾਉਣੀ ਸੀ, ਉਹ ਵੀ ਬਣਾ ਲਈ ਆ। ਬਸ ਹੁਣ ਚੱਲੀਏ ਭਾਜੀ।
ਉਹ ਤੈਨੂੰ ਰੀਲ ਇੰਸਟਾ ਤੇ ਆਉਂਦੀ
ਉਹ ਤੁਹਾਨੂੰ ਇੰਸਟਾ ਤੇ ਰੀਲ ਮਿਲੂਗੀ, ਐਕਟੀ ਮੈਂ ਆਈਡੀ ਯਾਰ ਉੱਤੇ ਦੇ ਦੇਣੀ ਆ ਵਲੋਗ ਦੇ। ਪਲੀਜ਼ ਜਿਹੜਾ ਭਰਾ ਇੱਥੇ ਵੇਖਦਾ YouTube ਤੇ, ਇੰਸਟਾ ਤੇ ਜਾ ਕੇ ਜਰੂਰ ਫੋਲੋ ਕਰਿਓ। ਬਾਕੀ ਹੁਣ ਚੱਲਦੇ ਭਾਜੀ, ਕੋਈ ਖਵਾ ਲੋਗੇ ਇਹਨੂੰ ਕਿ ਨਹੀਂ ਅੱਜ?
ਭਾਜੀ, ਖਵਾਲਾਂਗੇ ਤੁਹਾਡੇ ਪੈਸਿਆਂ 'ਚ।
ਲੈ, ਇਹ ਗੱਲ ਮਾੜੀ ਆ। ਲਓ ਬਾਬਿਓ, ਐਂਦੀ ਵੀ ਏਦਾਂ ਕਰਨ ਪੈ ਜਾਂਦਾ ਜੀ।
ਫੌਜੀ ਆਉਂਦੇ ਪੱਕਾ ਪੱਕਾ ਵਾ। ਨਹੀਂ ਆਉਂਦੀ ਆਉਂਦੀ ਪਵੇ।
ਲਓ ਬਾਬੇ, ਹੁਣ ਉਹ ਮੋਟਰਸਾਈਕਲ ਤੱਕ ਜਾਣਾ ਵਾ ਕਿਸੇ ਨਾ ਕਿਸੇ ਤਰੀਕੇ ਨਾਲ, ਕਿਉਂ ਵੀ ਇੱਥੇ ਤੇ ਮੀਂਹ ਬਹੁਤ ਪਿਆ ਵਾ। ਲਓ ਬਾਬਿਓ, ਫਾਈਨਲੀ ਨਲਕੇ ਭਾਜੀ, ਪਾਣੀ ਪੀਓਗੇ?
ਨਹੀਂ ਭਾਜੀ, ਮੈਂ ਨਹੀਂ।
ਰਹਿਣ ਦੀ ਫਿਰ, ਚੱਲ। ਲਓ ਬਾਬੇ, ਮੋਟਰਸਾਈਕਲ ਲਾਗੇ ਆ ਗਏ ਆ ਅਸੀਂ ਫਾਈਨਲੀ।
ਫਾਈਨਲ ਇੱਥੇ ਹੱਥੋਂ ਦੀ ਚੱਲ ਜਾਂਦੇ।
ਉਹ ਸਾਲਾ ਡਿੱਗ ਜਾਣਾ ਈ ਓ। ਭੈਣ ਦੀ ਆ ਇਹ। ਐਨ ਵੇਖੀ ਮਾੜਾ ਜਿਹਾ। ਭਾਜੀ, ਇੱਧਰ ਨੂੰ ਵੇਖੋ ਮਾੜਾ ਜਿਹਾ, ਬਾਹਰ ਤੇ ਆਓ।
ਹੈਲੋ ਗਾਇਸ, आज हमारे
ਉਹ ਰਹਿਣ ਦੇ, ਡਿੱਗ ਜਾਣਾ। ਚਲਾ ਅੱਧਾ ਹੀ ਅੱਧਾ ਹੀ ਅੱਧਾ ਹੀ ਅੱਧਾ ਹੀ ਫੇਰ ਕਰੀ, ਕਿੱਦਾਂ ਕੀਤਾ ਇਹ ਕਰੀ ਮਾੜਾ ਜਿਹਾ। ਚੱਲ ਚੱਲੀਏ।
ਨੂੰ ਪੱਗ ਲਾ।
ਲੋ ਬਾਬੇ, ਮੋਟਰਸਾਈਕਲ ਅੱਗੇ ਨੂੰ ਪਹੁੰਚ ਚੁੱਕੇ ਆ। ਇਹਦੀ ਵੀ ਹਾਲਤ ਹੁਣ ਥੋੜੀ ਜੀ ਖਰਾਬ ਹੀ ਹੋ ਗਈ ਆ। ਬੜਾ ਗੰਦਾ ਕੀਤਾ ਈ ਉਹ। ਕਿਹਦੇ ਵਿੱਚ? ਨਹੀਂ ਆ, ਨਹੀਂ ਆਇਆ ਆਇਆ। ਲੋ ਬਾਬੇ, ਹੁਣ ਜਾਂ ਕੋ ਖਾਂਦੇ ਆ ਤੇ ਜਾਂ ਫਿਰ ਪਿੰਡ ਜਾਂਦੇ ਆ ਵੀ। ਤੁਸੀਂ ਵਲੋਗ ਨਾਲ ਜੁੜੇ ਰਹੋ। ਕੱਢ ਹੁਣ। ਲੋ ਬਾਬੇ, ਮੋਟਰਸਾਈਕਲ ਆਤਾ ਭਾਈ ਉਹਨਾਂ ਦਾ ਚ। ਆਈ ਕਰ ਕਰ ਮਾੜਾ ਮਾੜਾ ਕਰੀ ਭਲਾ ਮਾੜਾ।
ਭਾਜੀ, ਸਟੰਟ ਦਾ ਵੀ ਸੱਤਿਆਨਾਸ਼ ਹੋ ਗਿਆ।
ਗਾਉਂ ਗਾ। ਚੱਲ ਕੱਢ ਬਾਹਰ ਯਾਰ, ਠੰਡ ਕਰੀ ਆਇਆ। ਆਏ ਚੱਲ। ਲੋ ਬਾਬੇ, ਹੁਣ ਚੱਲਦੇ ਆ ਵਾਪਸ ਕਿ ਜਾਂ ਬਾਬੇ ਹੁਣ ਰਸਤੇ 'ਚ ਰੋਕ ਕੇ ਦਿਖਾਵਾਂਗੇ ਵੀ ਦੁਕਾਨ ਦੇ ਆ ਲੱਭਣ ਕੋਈ ਨਾਨ ਵਾਲੀ ਜਾਂ ਕੋਈ ਹੋਰ ਵਾਲੀ। ਬਾਕੀ ਤੁਸੀਂ ਵਲੋਗ ਨਾਲ ਜੁੜੇ ਰਹੋ। ਬਸ ਹੁਣ ਲੱਭਦੇ ਆ ਕੋਈ ਸ਼ੋਪ। ਬਾਬੇ, ਹੁਣ ਇੱਕ ਭਟੂਰਿਆਂ ਦੀ ਦੁਕਾਨ ਲੱਭੀ ਆ, ਉੱਥੋਂ ਭਟੂਰੇ ਲੱਗੇ ਆ ਖਾਣ। ਭਾਜੀ ਆ ਜਾਓ। ਭੈਣ ਨੇ ਚਲਾ।
फाइनली गाइस, हमारा बाइक गिर जाएगा
ਇਸ ਕਰਕੇ।
ਕਰਕੇ।
ਭਟੂਰੇ ਆਪਣੇ ਆ ਗਏ ਆ, ਖਾਣ ਲਈ ਤਿਆਰ ਵਾ ਵੀਰ ਹੁਣੀ। ਭਾਜੀ ਮਾੜਾ ਫੜਿਓ ਕੈਮਰਾ, ਤੁਹਾਨੂੰ ਖਾ ਕੇ ਦੱਸਦਾ ਭਾਜੀ ਹੁਣ। ਇੱਧਰ ਕਰੋ ਭਾਜੀ ਮਾੜਾ ਜਿਹਾ। ਟੇਸਟ ਦੱਸਦਾ ਤੁਹਾਨੂੰ ਮੈਂ ਕਿੰਨਾ ਕੁ ਸਵਾਦ ਆ।
ਸਾਹਮਣੇ ਪੈ ਗਈ ਮੈਂ ਪੈ ਗਈ ਪਤਾ ਨਹੀਂ ਮਰਦਾ ਹੈ ਕਿ ਨਹੀਂ, ਹਨਾ ਮਰਦਾ ਹੈ ਕਿ ਨਹੀਂ।
ਓਕੇ ਰਿਪੋਰਟ ਆ ਭਾਜੀ, ਖਾ ਲਓ ਤੁਸੀਂ ਵੀ, ਮਿਲਦੇ ਆ ਤੁਹਾਨੂੰ ਖਾ ਕੇ। ਅੱਗੇ ਭਟੂਰੇ ਖਾ ਲਿਆ, ਹੁਣ ਜਾਣਾ ਸਿੱਧਾ ਹੁਣ ਵਾਪਸ ਪਿੰਡ ਨੂੰ।
ਆਰਮੀ ਟੈਂਕ ਥੱਲੇ ਆਉ ਮੇਰੇ
ਆਰਮੀ ਟੈਂਕ ਵੀ ਜਾਣ ਡੇ ਭਾਜੀ ਇੱਥੋਂ। ਰੁਕ ਜਾ, ਬਨੈਸ ਨੇਟ ਕਰ ਲੈ ਤੂੰ। ਚੱਲ ਠੀਕ ਆ।
ਭਾਜੀ ਟਾਈਮ ਕੀ ਜੇ?
ਟਾਈਮ ਵੇਖ ਭਲਾ ਤੂੰ ਫੋਨ ਤੇ। ਲੋ ਬਾਬਿਓ,
ਭਾਜੀ ਟਾਈਮ ਪੂਰਾ 1 ਵੱਜ ਗਿਆ।
ਟਾਈਮ 1:02 ਹੋ ਗਏ ਆ, ਦਿਖਾਈ ਮਾੜਾ ਜਿਹਾ। 1:02 ਹੋ ਗਏ ਆ। ਭਾਜੀ ਕਿੰਨੇ ਕੁ ਟਾਈਮ ਤੱਕ ਪਹੁੰਚਾ ਦੋਗੇ?
ਆਰਾਮ ਨਾਲ ਜਾਣਾ ਭਰਾ।
ਓਕੇ ਲੋ ਬਾਬਿਓ, ਮਿਲਦੇ ਆ ਹੁਣ ਤੁਹਾਨੂੰ ਪਿੰਡ ਜਾ ਕੇ ਸਿੱਧਾ ਹੀ। ਬਾਬੇ ਹੁਣ ਕਰਨਵੀਰ ਵਲੋਗ ਬਣਾਊਗਾ। ਭਾਜੀ ਫੜੋ ਕੈਮਰਾ।
ਵਾਪਸ ਪਿੰਡ ਤੋਂ ਪਿੰਡ ਨੂੰ ਜਾਣ ਡਏ ਆ ਵਾਪਸ ਅਸੀਂ। ਦੇਖੋ ਮਾਹੌਲ।
ਲੋ ਬਾਬਿਓ, ਕਮੈਂਟ ਕਰਕੇ ਦੱਸਿਓ ਵੀਰ ਨੇ ਕਿੱਦਾਂ ਦਾ ਬਣਾਇਆ ਵਲੋਗ। ਲੋ ਬਾਬਿਓ, ਪਹਿਲੀ ਵਾਰੀ ਡਰਾਈਵਰਿੰਗ ਡਿਆ ਵਾ ਕਰਨ ਮੈਂ ਤੇ ਡਰ ਬਹੁਤ ਲੱਗਣ ਡਿਆ ਵਾ। ਵੀਡੀਓ ਨੂੰ ਛੇਤੀ ਛੇਤੀ ਸ਼ੇਅਰ ਕਰੋ ਕਿਉਂਕਿ ਮੇਰੇ ਪਿੱਛੇ ਪੁਲਿਸ ਲੱਗੀ ਆ ਤੇ ਗਾੜੀ ਕੁੱਤਾ ਆਉਣ ਡਿਆ ਈ।
ਜਾਣਦੇ ਕੌਣ ਹੁੰਦਾ ਭਾਜੀ, ਕੁੱਤੇ ਤੋਂ ਡਰ ਗਿਆ ਮੁੰਡਾ।
ਸਤਿ ਸ਼੍ਰੀ ਅਕਾਲ ਵੀਰ ਜੀ।
लो गाइस, आज हमारा Jashan भाई भी बाइक चला रहा है गुरदासपुर रोड पे।
ਇੱਧਰੋਂ ਜਾਣ ਡੇ ਤੇ ਭਾਜੀ ਉਹਨਾਂ ਦੀ ਸ਼ੋਪ ਦਿਖੀ ਆ ਵੀ, ਤੁਸੀਂ ਸਾਰੇ ਜਾਣਦੇ ਹੋਵੋਗੇ ਭਾਜੀ ਉਹਨਾਂ ਨੂੰ, bkhan ਜੀ bkhan ਵੀਰ ਉਹਨਾਂ ਨੂੰ ਜਾਣਦੇ ਹੋਵੋਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ?
ਹੋਰ ਭਾਜੀ, ਤੁਸੀਂ ਸਾਰੇ ਜਾਣਦੇ ਹੋਵੋਗੇ ਭਾਜੀ ਨੂੰ, ਭਾਜੀ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਫੇਮਸ ਹੈ। ਭਾਜੀ ਹੋਰ ਸਭ ਠੀਕ ਠਾਕ ਹੋ?
ਬਸ ਵਧੀਆ ਵਧੀਆ ਮੇਰਾ ਭਰਾ, ਹੋਰ ਸੁਣਾਓ?
ਭਾਜੀ ਕੁਛ ਕਹਿਣਾ ਚਾਹੋਗੇ ਤੁਸੀਂ ਸਾਡੇ ਸਬਸਕ੍ਰਾਈਬਰਾਂ ਨੂੰ?
ਹੋਰ ਜੀ ਕੀ ਹਾਲ ਚਾਲ ਦੋਸਤੋ, ਠੀਕ ਠਾਕ ਹੋ ਸਾਰੇ? ਤੇ ਅੱਜ ਭਰਾ ਆਇਆ ਸਾਡਾ। ਕਿੱਥੋਂ ਵੀਰੇ ਆਪਾਂ?
ਹਾਂ ਵੀਰ ਜੀ, ਕਾਦੀਆਂ ਲੱਗੀਆਂ।
ਅੱਛਾ ਕਾਦੀਆਂ ਤੋਂ, ਠੀਕ ਹੈ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ। ਕਿੰਨਾ ਕੁ ਮੀਂਹ ਮੂੰਹ ਪੈਣਾ ਉੱਧਰ?
ਹਾਂਜੀ ਭਾਜੀ, ਇੱਧਰੋਂ ਆਉਂਦੇ ਸੀ ਗੁਰਦਾਸਪੁਰ ਵੱਲੋਂ, ਪਹਿਲਾਂ ਆਪਾਂ ਗਏ ਸੀ ਨਾ, ਉਹ ਭੇਜ ਤੇ ਗਏ ਸੀ, ਉਹ ਅਸੀਂ ਪਹਿਲਾਂ ਜਾਣ ਡੇ ਤੇ ਤੁਸੀਂ ਆਏ ਨਹੀਂ ਮੇਰੇ ਖਿਆਲ ਨਾਲ ਸ਼ੋਪ ਤੇ, ਉਦੋਂ ਵੀ ਆਪਾਂ ਆਉਣਾ ਸੀ ਤੇ ਇਸ ਕਰਕੇ।
ਅੱਛਾ ਅੱਛਾ। ਅੱਛਾ। ਅੱਛਾ ਅੱਛਾ।
ਤੇ ਬਾਕੀ ਯਾਰ ਭਾਜੀ ਉਹਨਾਂ ਦਾ ਸੁਭਾਅ ਬਹੁਤ ਜ਼ਿਆਦਾ ਵਧੀਆ ਵਾ।
ਠੀਕ।
ਮੇਰਾ ਭਰਾ ਤੁਸੀਂ ਵੀ ਮਿਲਣ ਆਇਆ ਕਰੋ ਵੀਰ ਉਹਨਾਂ ਨੂੰ। ਬਾਕੀ ਫੋਟੋ ਵਗੈਰਾ ਕਰਾਉਂਦੇ ਆ ਵੀਰ ਉਹਨਾਂ ਨਾਲ।
ਤੇ ਹੁਣ ਚੱਲੇ ਸੀ ਤੇ ਭਾਜੀ ਹੁਣੀ ਨੂੰ ਮਿਲ ਕੇ ਤੇ ਯਾਰ ਬਹੁਤ ਜ਼ਿਆਦਾ ਵਧੀਆ ਲੱਗਾ ਵਾ। ਬਾਕੀ ਭਾਜੀ ਹੁਣੀ ਦੋ ਕੁ ਸ਼ਬਦ ਕਹਿਣਗੇ, ਭਾਜੀ ਕਿਉਂ ਮਾੜਾ।
ਬਾਕੀ ਵੀਰ ਦਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਬਾਈ ਬਹੁਤ ਬਹੁਤ ਘੈਂਟ ਵੀਡੀਓ ਬਣਾਉਂਦਾ ਵਾ ਤੇ ਬਾਕੀ ਬਹੁਤ ਹੀ ਘੈਂਟ ਬੰਦਾ ਵਾ।
ਬਹੁਤ ਧੰਨਵਾਦ ਭਾਜੀ।
ਤੇ ਦੱਬ ਕੇ ਸਪੋਰਟ ਕਰੋ ਭਰਾ ਨੂੰ।
ਹਾਂਜੀ ਭਾਜੀ ਦੀ ਜ਼ਰੂਰ ਯਾਰ ਮੰਨੋ ਵੀ, ਕਿਉਂਕਿ ਤੁਹਾਨੂੰ ਪਤਾ ਬਹੁਤ ਟਾਈਮ ਲੱਗਦਾ ਵਾ ਵਲੋਗ ਬਣਾਉਣ 'ਚ, ਬਹੁਤ ਜ਼ਿਆਦਾ ਮਿਹਨਤ ਲੱਗਦੀ ਆ। ਭਾਜੀ ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ, ਅੱਜ ਇੱਥੇ ਤੱਕ ਪਹੁੰਚੇ ਆ। ਬਹੁਤ ਵਧੀਆ ਯਾਰ ਲੱਗਾ ਭਾਜੀ ਉਹਨਾਂ ਨੂੰ ਮਿਲ ਕੇ। ਬਾਕੀ ਭਾਜੀ ਓਕੇ।
ਓਕੇ ਮਿਲ ਜਾ।
ਭਾਜੀ ਸਪੋਰਟ ਜ਼ਰੂਰ ਕਰਿਓ ਤੁਸੀਂ ਵੀ ਭਾਜੀ।
ਹਾਂਜੀ ਹਾਂਜੀ, ਬਾਕੀ ਦੱਬ ਕੇ ਸਪੋਰਟ ਕਰੋ ਭਰਾ ਨੂੰ।
ਹਾਂਜੀ ਭਾਜੀ, ਬਾਕੀ ਯਾਰ ਭਰਾ ਭਾਜੀ ਉਹਨਾਂ ਨਾਲ ਬਹੁਤ ਜ਼ਿਆਦਾ ਵਧੀਆ ਲੱਗਾ ਮਿਲ ਕੇ। ਬਾਕੀ ਹੁਣ ਚੱਲਦੇ ਹਾਂ ਵਾਪਸ ਪਿੰਡ ਨੂੰ। ਬਾਕੀ ਭਾਜੀ ਉਹਨਾਂ ਦੀ ਸ਼ੋਪ ਪੂਰੀ ਵੇਖੋ, ਭਾਜੀ ਉਹਨਾਂ ਨੇ ਬਹੁਤ ਵਧੀਆ ਰੈਡੀ ਕੀਤੀ ਆਪਣੀ। ਜੀ ਖਾਨ ਵੀਰ ਦੀਆਂ ਸਾਰੀਆਂ ਫੋਟੋਆਂ ਲਾਈਆਂ ਵਾ। ਬਾਕੀ ਆਹ ਰੋਡ ਜਾਂਦੇ ਆ ਗੁਰਦਾਸਪੁਰ ਵੱਲ ਨੂੰ, ਉੱਥੇ ਹੈਗੀ ਆ ਭਾਜੀ ਉਹਨਾਂ ਦੇ। ਭਾਜੀ ਉਹਨਾਂ ਦੀ ਸ਼ੋਪ ਤੋਂ ਤੁਰ ਚੁੱਕੇ ਆ ਯਾਰ। ਭਾਜੀ ਦਾ ਨਾ ਸੱਚੀ ਨੇਚਰ ਬਹੁਤ ਜ਼ਿਆਦਾ ਘੈਂਟ ਵਾ। ਤੁਸੀਂ ਵੀ ਮੇਰਾ ਭਰਾ ਨਾ ਜ਼ਰੂਰ ਮਿਲਣ ਆਇਆ ਕਰੋ ਵੀਰ ਉਹਨਾਂ ਨੂੰ। ਬਾਕੀ ਹੁਣ ਚੱਲਦੇ ਆ ਸਿੱਧਾ, ਮਿਲਦੇ ਆ ਪਿੰਡ ਜਾ ਕੇ ਤੁਹਾਨੂੰ ਹੁਣ ਸਿੱਧਾ। ਆ ਜਾਓ ਭਾਜੀ ਹੁਣ। ਬਾਬਿਓ ਵਾਪਸ ਪਿੰਡ ਆ ਚੁੱਕੇ ਆ। bkhan ਵੀਰ ਨੂੰ ਮਿਲ ਕੇ ਆਏ ਯਾਰ, ਬਹੁਤ ਵਧੀਆ ਲੱਗਾ ਹਨਾ। ਤੇ ਉਮੀਦ ਕਰਦੇ ਆ ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਾ ਹੋਊਗਾ। ਜੇ ਵਧੀਆ ਲੱਗਾ ਹੋਊਗਾ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਤੁਹਾਨੂੰ ਕਿਸੇ ਹੋਰ ਘੈਂਟ ਜਿਹੇ ਵਲੋਗ 'ਚ।